ਜਪਹਰ ਵੈਲਫੇਅਰ ਸੋਸਾਇਟੀ ਵੱਲੋਂ ਜਿੱਥੇ ਲੋੜਵੰਦਾਂ ਦੀ ਮਦਦ ਕੀਤੀ ਜਾਂਦੀ ਹੈ, ਉੱਥੇ ਅੱਜ ਭਵਾਨੀਗੜ੍ਹ ਦੇ ਵਿੱਚ ਤੂਰ ਪੱਤੀ ਦੇ ਵਿੱਚ ਕੁਝ ਲੋੜਵੰਦ ਪਰਿਵਾਰਾਂ ਨੂੰ ਉਹਨਾਂ ਵੱਲੋਂ ਡਾਕਟਰ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਪੰਜਾਬ ਇਨਫੋਟੈਕ ਚੇਅਰਮੈਨ ਵੱਲੋਂ ਲੋੜਵੰਦਾਂ ਦੀ ਮਦਦ ਕੀਤੀ ਗਈ। ਅੱਜ ਜਿੱਥੇ ਉਹਨਾਂ ਵੱਲੋਂ ਸਮੇਂ-ਸਮੇਂ ਤੇ ਲੋਕਾਂ ਦੀ ਲੋੜਵੰਦਾਂ ਦੀ ਮਦਦ ਕੀਤੀ ਜਾਂਦੀ ਹੈ, ਉੱਥੇ ਉਹਨਾਂ ਵੱਲੋਂ ਜਪਹਰ ਵੈਲਫੇਅਰ ਸੋਸਾਇਟੀ ਵੱਲੋਂ ਸਿਲਾਈ ਸੈਂਟਰ ਅਤੇ ਹੋਰ ਮਦਦਾਂ ਕੀਤੀਆਂ ਜਾਂਦੀਆਂ ਹਨ। ਅਤੇ ਡਾਕਟਰ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਨੇ ਇਸ ਮੌਕੇ ਤੇ ਕੀ ਕਿਹਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਡਾਕਟਰ ਗੁਨਿੰਦਰ ਸਿੰਘ ਮਿੰਕੂ ਜਵੰਦਾ ਜੀ ਪਹੁੰਚੇ ਹਨ ਅਤੇ ਉਹਨਾਂ ਵੱਲੋਂ ਵਰਕਰਾਂ ਅਤੇ ਆਮ ਲੋਕਾਂ ਨੂੰ ਮਿਲਿਆ ਜਾ ਰਿਹਾ ਹੈ ਤੇ ਉਹਨਾਂ ਦੇ ਵਿੱਚ ਮਨ ਵਿੱਚ ਬਹੁਤ ਲੋਕਾਂ ਦੇ ਉਤਸ਼ਾਹ ਪਾਇਆ ਜਾ ਰਿਹਾ, ਕਿਉਂਕਿ ਡਾਕਟਰ ਗੁਨਿੰਦਰ ਸਿੰਘ ਮਿੰਕੂ ਜਵੰਦਾ ਵੱਲੋਂ ਕੋਈ ਰਾਜਨੀਤਿਕ ਜਾਂ ਧਾਰਮਿਕ ਨਹੀਂ, ਉਹ ਇੱਕ ਮਦਦ ਕਰਨ ਦੇ ਵਿੱਚ ਭਰੋਸਾ ਰੱਖਦੇ ਹਨ। ਇਸ ਸੰਬੰਧੀ ਉਹਨਾਂ ਤੋਂ ਕੀਤੇ ਗਏ ਸਵਾਲ ਵਿੱਚ ਉਹਨਾਂ ਨੇ ਹੋਰ ਕੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ। ਇਹ ਖਬਰ ਨੂੰ ਕਮੈਂਟ ਰਾਹੀਂ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਸਾਨੂੰ ਕਿਹੋ ਜਿਹੀਆਂ ਲੱਗਦੀਆਂ ਹਨ ਸਾਡੀਆਂ ਖਬਰਾਂ। ਅਗਰ ਜੇ ਤੁਸੀਂ ਸਾਡੀਆਂ ਖਬਰਾਂ ਨੂੰ ਸ਼ੇਅਰ ਕਰਦੇ ਹੋ, ਫੋਲੋ ਕਰਦੇ ਹੋ, ਪੇਜ 24 ਪੰਜਾਬ ਨੂੰ ਫੋਲੋ ਕਰਨਾ ਵੀ ਨਾ ਭੁੱਲੋ।
ਸੌਰੀ, ਮੈਂ ਥੋੜਾ ਗਿਆ ਸੀ ਗੱਡੀ ਬਹੁਤ। ਸ਼ੁਕਰੀਆ। ਮੇਰੀ ਸੋਸਾਇਟੀ ਚੱਲਦੀ ਹੈ ਜੀ, ਤੁਹਾਨੂੰ ਪਤਾ ਮੇਰੀ ਐਨਜੀਓ ਚੱਲਦੀ ਹੈ ਜਪਹਰ ਵੈਲਫੇਅਰ ਸੋਸਾਇਟੀ, ਮੇਰੀ ਬੇਟੀ ਦੇ ਨਾਮ ਦੇ ਉੱਤੇ ਹੈ ਜੀ। ਤੇ ਅਸੀਂ ਹੁਣ ਸਟਾਰਟ ਕੀਤਾ ਜੀ ਵੈਸੇ ਪਹਿਲਾਂ ਵੀ ਚੱਲਦਾ ਹੈ, ਪਹਿਲਾਂ ਹਰ ਮਹੀਨੇ ਰੈਗੂਲਰ ਰਾਸ਼ਨ ਚੱਲਦਾ ਹੈ। ਹੁਣ ਨਵੇਂ ਪਰਿਵਾਰ ਤੁਸੀਂ ਸਾਡੇ ਨਾਲ ਅੱਜ ਜੁੜ ਰਹੇ ਹੋ ਤੇ ਇਹ ਜਿਹੜਾ ਰਾਸ਼ਨ ਹੈ, ਜਿਹੜਾ ਅੱਜ ਅਸੀਂ ਰਾਸ਼ਨ ਦੇਣ ਆਏ ਹਾਂ, ਇਹ ਐ ਨਹੀਂ ਹੈਗਾ ਕਿ ਅੱਜ ਦੇਵਾਂਗੇ ਮੁੜ ਕੇ ਨਹੀਂ ਦੇਣਾ, ਇਹ ਹਰ ਮਹੀਨੇ ਤੁਹਾਨੂੰ ਮਿਲਿਆ ਕਰਨਾ ਜੀ। ਰੱਬ ਮਤਲਬ ਪਰਮਾਤਮਾ ਦੀ ਬਖਸ਼ ਹੋਈ, ਮੈਂ ਤਾਂ ਦੇਣ ਵਾਲਾ ਕੌਣ ਹੈ, ਕਰਮ ਕਰਨ ਲਈ ਉਹਨਾਂ ਨੇ ਮੈਨੂੰ ਚੁਣਿਆ। ਮਹਾਰਾਜ ਦੀ ਮਰਜ਼ੀ ਦੇ ਰਹੀ, ਮਹਾਰਾਜ ਦੀ ਕਿਰਪਾ ਰਹੀ, ਉਹਨਾਂ ਦੀ ਬਖਸ਼ ਰਹੀ, ਤਾਂ ਆਪਾਂ ਇਹ ਕਾਰਜ ਹਰ ਮਹੀਨੇ ਕਰਾਂਗੇ ਜੀ। ਜਦ ਤੱਕ ਪਰਮਾਤਮਾ ਚਾਹੂਗਾ ਜਾਂ ਉਦੋਂ ਤੱਕ ਚੱਲਦਾ ਰਹੂਗਾ। ਜਿਹੜੀ ਮੇਰੀ ਜਪਹਰ ਵੈਲਫੇਅਰ ਸੋਸਾਇਟੀ ਐਨਜੀਓ ਆ, ਉਹ ਹਰ ਮਹੀਨੇ ਤੁਹਾਡੇ ਕੋਲੇ ਰਾਸ਼ਨ ਪਹੁੰਚਦਾ ਕਰਿਆ ਕਰੂਗੀ। ਤੇ ਦੁਆ ਕਰੋ ਮਹਾਰਾਜ ਕੋਲ, ਪ੍ਰਮਾਤਮਾ ਨੂੰ, ਪਰਮਾਤਮਾ ਕੋਲੋਂ ਦੁਆ ਕਰੋ ਕਿ ਪ੍ਰਮਾਤਮਾ ਮੈਨੂੰ ਇੰਨੀ ਕੁ ਤਾਕਤ ਬਖਸ਼ੇ ਕਿ ਮੈਂ ਹਰ ਮਹੀਨੇ ਇਹ ਰਾਸ਼ਨ ਤੁਹਾਡੇ ਕੋਲੇ ਪਹੁੰਚਦਾ ਕਰ ਸਕਾਂ। ਬਸ ਇੰਨੀ ਕੁ ਮੈਂ ਤੁਹਾਡੇ ਸਾਰੇ ਤੁਹਾਡਾ ਬਹੁਤ
ਤਾਰੀ ਦੀ ਵਾਈਫ ਕਿੱਥੇ ਕੁੜੀ?
ਆਹ ਕੌਣ?
ਹੈਲਪ ਕਰ ਦਿਓ ਕਿੱਥੇ ਲੱਗੀ?
ਤੁਸੀਂ ਰੱਖ ਲਓ ਤੁਹਾਡੇ ਘਰੇ ਪਹੁੰਚ।
ਜੁਗਨੂ ਦੀ ਵਾਈਫ ਹੈ ਆ। ਨਾ ਕਿ ਵੀਰੇ ਤੇਰਾ ਉਹ ਜੁਗਨੂ ਲਿਖਿਆ ਆਪਾਂ। ਜਸਵਿੰਦਰ ਕੌਰ। ਬਾਬਾ, ਇੱਕ ਵਾਰੀ ਫੜ ਲਓ, ਤੁਸੀਂ ਰੱਖ ਲਓ।
ਹਰਪ੍ਰੀਤ ਕੌਰ, ਹਰਪ੍ਰੀਤ ਕੌਰ।
ਇੱਧਰ ਚੱਕ ਜੀ।
Parminder Kaur. Hello hello hello.
Gurcharan Singh ji, Jaswinder ji.
ਕੀ ਨਾਮ ਹੈ? ਪਰਮਜੀਤ ਕੌਰ। ਪਰਮਜੀਤ ਕੌਰ।
ਰਾਣੀ ਕੌਰ ਜੀ।
ਜਸਵਿੰਦਰ ਕੌਰ।
ਮੈਡਮ, ਜਿਵੇਂ ਅੱਜ ਮਿੰਕੂ ਜੀ ਨੇ ਉਪਰਾਲਾ ਕੀਤਾ, ਲੋੜਵੰਦਾਂ ਦੀ ਮਦਦ ਕੀਤੀ, ਕੀ ਕਹੋਗੇ ਇਸ ਨੂੰ?
ਹਾਂਜੀ, ਸਾਨੂੰ ਇਹ ਬਹੁਤ ਵਧੀਆ ਲੱਗਿਆ ਕਿ ਗਰੀਬਾਂ ਦੀ, ਲੋੜਵੰਦਾਂ ਦੀ ਜਿਹੜੀ ਉਹਨਾਂ ਦੀ ਮਤਲਬ ਜ਼ਰੂਰਤਮੰਦ ਚੀਜ਼ਾਂ ਨੇ, ਉਹ ਮਹੀਨੇ ਦੀ ਮਹੀਨੇ ਜਿਹੜੀਆਂ ਇਹ ਸਾਰਿਆਂ ਨੂੰ ਪਹੁੰਚਾਉਣਗੇ। ਸਾਨੂੰ ਦੇਖਣ ਨੂੰ ਵੀ ਬਹੁਤ ਵਧੀਆ ਲੱਗਿਆ ਤੇ ਸਾਡੇ ਲਈ ਹੈ ਵੀ ਬਹੁਤ ਵਧੀਆ ਗੱਲ ਹੈ।
ਤੁਹਾਨੂੰ ਲੱਗਦਾ ਵੀ ਇਹ ਉਪਰਾਲੇ ਸਾਰਿਆਂ ਨੂੰ ਰਲ ਮਿਲ ਕੇ ਕਰਨੇ?
ਹਾਂਜੀ, ਸਾਰਿਆਂ ਨੂੰ ਰਲ ਮਿਲ ਕੇ ਕਰਨੇ ਚਾਹੀਦੇ ਆ ਤਾਂ ਜੋ ਸਾਡਾ ਮਤਲਬ ਅੱਗੇ ਪੰਜਾਬ ਤਰੱਕੀ ਕਰੇ, ਵਧੀਆ ਲੱਗੇ ਸਭ ਨੂੰ। ਠੀਕ।
ਮਿੰਕੂ ਜੀ, ਅਸੀਂ ਦੇਖਦੇ ਹਾਂ ਜਪਹਰ ਵੈਲਫੇਅਰ ਸੋਸਾਇਟੀ ਵੱਲੋਂ ਸਮੇਂ-ਸਮੇਂ ਤੇ ਲੋੜਵੰਦਾਂ ਦੀ ਮਦਦ ਕੀਤੀ ਜਾਂਦੀ ਹੈ, ਅੱਜ ਭਵਾਨੀਗੜ੍ਹ 'ਚ ਕੀਤੀ, ਕੀ ਕਹੋਗੇ ਇਸ ਨੂੰ?
ਦੇਖੋ, ਜਪਹਰ ਵੈਲਫੇਅਰ ਸੋਸਾਇਟੀ ਜਦੋਂ ਮੈਂ ਬਣਾਈ ਸੀ, ਬਣਾਈ ਹੀ ਇਸੇ ਲਈ ਸੀ ਕਿ ਮੈਂ ਹੈਲਪ ਕਰ ਸਕਾਂ ਲੋਕਾਂ ਦੀ, ਜਿੰਨੀ ਵੱਧ ਤੋਂ ਵੱਧ ਮੈਂ ਹੈਲਪ ਕਰਾਂ। ਪਰਮਾਤਮਾ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜੋ ਕੁਝ ਕਰਦਾ ਉਹ ਕਰਨ ਵਾਲਾ, ਕਰਾਉਣ ਵਾਲਾ ਉਹ ਪਰਮਾਤਮਾ ਹੈ, ਉਹ ਉੱਪਰ ਵਾਲਾ ਉਹ ਹੈ। ਸੋ ਮੈਂ ਆਪਦੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਮਹਾਰਾਜ ਨੇ ਮੇਰੀ ਡਿਊਟੀ ਲਾਈ ਹੈ ਕਿ ਮੈਂ ਅੱਜ ਇਸ ਕਾਰਜ ਦੇ ਲਈ ਇੱਥੇ ਆਇਆ। ਸਾਡੀ ਐਨਜੀਓ ਜਿਹੜੀ ਚੱਲਦੀ ਹੈ ਜਪਹਰ ਵੈਲਫੇਅਰ ਸੋਸਾਇਟੀ, ਉਸ ਤੇ ਪਹਿਲਾਂ ਵੀ 550 ਪਰਿਵਾਰ ਆ ਜਿਹਦੇ ਹਰ ਮਹੀਨੇ ਰਾਸ਼ਨ ਜਾਂਦਾ ਹੀ ਜਾਂਦਾ। ਔਰ ਅੱਜ ਮੈਨੂੰ ਲੱਗਦਾ 30 ਕੁ ਪਰਿਵਾਰ, 30-35 ਪਰਿਵਾਰ ਹੋਰ ਜੁੜ ਗਏ ਸਾਡੇ ਨਾਲ, ਜਿਹੜੇ ਹੁਣ ਹਰ ਮਹੀਨੇ ਇਹਨਾਂ ਨੂੰ ਵੀ ਰਾਸ਼ਨ ਜਾਇਆ ਕਰੂਗਾ ਤੇ ਜਿਹੜੇ ਰਹਿ ਗਏ ਉਹਨਾਂ ਦਾ ਅਸੀਂ ਨਾਮ ਲਿਖ ਲਿਆ, ਉਹਨਾਂ ਨੂੰ ਮੈਂ ਕੱਲ੍ਹ ਨੂੰ ਦੇ ਕੇ ਜਾਊਂਗਾ। ਸੋ ਜਿਹੜੀ ਮੇਰੀ ਸੁਸਾਇਟੀ ਹੈ ਜਪਹਰ ਵੈਲਫੇਅਰ ਸੋਸਾਇਟੀ, ਬਸ ਮਹਾਰਾਜ ਤੋਂ ਮੈਂ ਹੀ ਮੰਗਦਾ ਕਿ ਮੈਨੂੰ ਆਈਂ ਬਖਸ਼ ਕਿਰਪਾ ਕਰਦੇ ਰਹਿਣ ਕਿ ਮੈਂ ਇਹ ਕਾਰਜ ਕਰਦਾ ਰਵਾਂ। ਔਰ ਦੂਸਰਾ, ਮੈਂ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ। ਸਾਡੇ ਸੀਐਮ ਸਾਹਿਬ ਦਾ ਵੀ ਇਹੀ ਸੁਪਨਾ ਹੈ ਕਿ ਜੋ ਅਸੀਂ ਲੋੜਵੰਦ ਹੈ ਉਹਨਾਂ ਦੀ ਹੈਲਪ ਕਰੀਏ। ਸੋ ਮੈਂ ਆਪਦੇ ਸੀਐਮ ਸਾਹਿਬ ਦੇ ਜੋ ਬੋਲ ਨੇ, ਉਹਨਾਂ ਬੋਲਾਂ ਤੇ ਚੱਲਦਾ ਹੋਇਆ ਆਪਦੀ ਸੁਸਾਇਟੀ ਵੱਲੋਂ ਇਹ ਕਾਰਜ ਕਰ ਰਿਹਾ।
ਜਾਂ ਫਿਰ ਗੱਲ ਕਰੀਏ ਤਾਂ ਤੁਸੀਂ ਸਿਲਾਈ ਸੈਂਟਰ ਵਗੈਰਾ ਵੀ ਖੋਲ੍ਹੇ ਹੋਏ ਨੇ ਜੀ, ਲੋੜਵੰਦਾਂ ਦੀ ਮਦਦ ਨਾਲ, ਉਹ ਕਿੰਨੇ ਕੁ ਕਾਮਯਾਬ ਰਹੇ ਤੇ ਕਿੰਨੇ ਕੁ ਲੋਕਾਂ ਨੇ ਤੁਹਾਨੂੰ?
ਹਾਂ, ਜਿਹੜੇ ਤੁਸੀਂ ਸਿਲਾਈ ਸੈਂਟਰ ਦੀ ਗੱਲ ਕਰਦੇ ਹੋ, ਹੁਣ ਵੀ ਉਹ ਸਾਡੇ ਸਿਲਾਈ ਸੈਂਟਰ ਨੇ ਜਿਹੜੇ 30 ਤੋਂ 32 ਪਿੰਡਾਂ ਦੇ ਵਿੱਚ ਚੱਲ ਰਹੇ ਨੇ ਔਰ ਬਹੁਤ ਮਹਾਰਾਜ ਦੀ ਕਿਰਪਾ ਨਾਲ, ਗੁਰੂ ਮਹਾਰਾਜ ਦੀ ਕਿਰਪਾ, ਬਹੁਤ ਵਧੀਆ ਕੰਮ ਕਰ ਰਹੇ ਨੇ। ਉੱਥੇ ਬਹੁਤ ਟੀਚਰ ਨੇ ਜਿਹੜੇ ਬਹੁਤ ਅੱਛੇ ਟੀਚਰ ਨੇ ਔਰ ਹਰ ਮਹੀਨੇ ਦੀ ਮਹੀਨੇ ਉੱਥੇ ਮਤਲਬ ਸਿਖਲਾਈ ਦਿੱਤੀ ਜਾਂਦੀ ਹੈ ਔਰ ਬੱਚੇ ਬਹੁਤ ਉੱਥੋਂ ਨਿਕਲ ਕੇ, ਕਈ ਬੱਚੇ ਬਹੁਤ ਆਪਦੇ ਸੈਲਫ ਮਤਲਬ ਉਹ 'ਤੇ ਹੋ ਗਏ, ਉਹ ਹੁਣ ਆਪਦਾ ਘਰ ਵੀ ਚਲਾ ਰਹੇ ਨੇ, ਪਰਿਵਾਰ ਵੀ ਚਲਾ ਰਹੇ ਨੇ ਔਰ ਅਸੀਂ ਉਹਨਾਂ ਨੂੰ ਆਪਦੇ ਐਨਜੀਓ ਵੱਲੋਂ ਮਸ਼ੀਨਾਂ ਵੀ ਦੇ ਦਿੱਤੀਆਂ, ਉਹ ਮਸ਼ੀਨਾਂ ਵੀ ਲੈ ਗਏ।
ਮਿੰਕੂ ਜੀ, ਇੱਕ ਹਟ ਕੇ ਸਵਾਲ ਹੈ ਸਾਡਾ, ਤੁਹਾਨੂੰ ਲੋਕ ਰਾਜਨੀਤਿਕ ਪ੍ਰੋਗਰਾਮਾਂ 'ਚ ਬਹੁਤ ਜ਼ਿਆਦਾ ਬੁਲਾਉਂਦੇ ਨੇ। ਸਾਨੂੰ ਐ ਲੱਗਦਾ ਵੀ ਪਾਰਟੀ ਵਾਈਜ਼ ਵਾਲੇ ਪ੍ਰੋਗਰਾਮਾਂ 'ਚ ਘੱਟ ਤੇ ਉਹ 'ਚ ਕਿਉਂ, ਇਹ ਵਜ੍ਹਾ ਕਿਉਂ ਲੱਗਦਾ?
ਰਾਜਨੀਤਿਕ ਪ੍ਰੋਗਰਾਮਾਂ 'ਚ?
ਨਹੀਂ ਜੀ, ਧਾਰਮਿਕ 'ਚ ਜ਼ਿਆਦਾ ਬੁਲਾਉਂਦੇ ਨੇ, ਰਾਜਨੀਤਿਕ 'ਚ ਸਾਨੂੰ ਘੱਟ ਲੱਗਦਾ।
ਰਾਜਨੀਤਿਕ ਪ੍ਰੋਗਰਾਮਾਂ ਦੇ ਵਿੱਚ ਵੀ ਮੈਨੂੰ ਬਹੁਤ ਮੈਂ ਇਹ ਤਾਂ ਦੇਖੋ ਜੀ ਮਹਾਰਾਜ ਦੀ ਮਰਜ਼ੀ ਹੈ, ਜੋ ਮੈਂ ਤਾਂ ਸਿਰਫ ਇੰਨਾ ਮੰਨਦਾ ਕਰਨ ਕਰਾਉਣ ਵਾਲਾ ਦਾਤਾ ਹੈ। ਸੋ ਜੋ ਬਖਸ਼ ਜੋ ਕਰਾਉਂਦਾ ਮੈਂ ਉਹ ਕਰਦਾ। ਮੈਂ ਉਹਦੀ ਰਜ਼ਾ 'ਚ ਰਹਿਣ ਵਾਲਾ ਬੰਦਾ ਜੀ, ਉਹਦੀ ਜੋ ਰਜ਼ਾ ਹੈ ਉਸ ਦੇ ਮੁਤਾਬਕ ਹੀ ਮੈਂ ਚੱਲਦਾ। ਮੈਂ ਬਾਹਲੀਆਂ ਚੀਜ਼ਾਂ ਪਲਾਨ ਨਹੀਂ ਕਰਦਾ, ਜੋ ਮੈਨੂੰ ਹੁਕਮ ਹੁੰਦਾ, ਜੋ ਮੈਨੂੰ ਡਿਊਟੀ ਲੱਗਦੀ ਹੈ, ਮੈਂ ਉਹ ਕਰ ਦਿੰਦਾ ਬਸ।